ਭਰਿਆ ਵੇਹੜਾ ਸ਼ਗਨਾਂ ਨਾਲ ਭਰਿਆ, ਧੀ ਨੇ ਘਰ ਜਨਮ ਲਿਆ ਏ, ਸ਼ੁਕਰ ਦਾਤੇ ਦਾ ਕਰਿਆ।
ਉੱਥੇ ਫੇਰ ਬਾਬਾ ਪੜ੍ਹੂ ਕੀ? ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਆਨੰਦ ਭਇਆ ਮੇਰੀ ਮਾਏ। ਸਤ ਕੇ ਮਨਾਵਾਂ, ਨੱਚ ਨੱਚ ਕੇ ਮਨਾਵਾਂ, ਨੱਚ ਨੱਚ ਕੇ ਮਨਾਵਾਂ, ਨੱਚ ਨੱਚ ਕੇ ਮਨਾਵਾਂ, ਨੱਚ ਨੱਚ ਕੇ ਮਨਾਵਾਂ ਪੰਜੇ ਪੀਰ ਜੋਗੀਆ, ਨੱਚ ਨੱਚ ਕੇ ਮਨਾਵਾਂ ਪੰਜੇ ਪੀਰ ਜੋਗੀਆ। ਤੇਰੀ ਵੰਝਲੀ ਤੇ ਲੱਗੀ, ਤੇਰੀ ਵੰਝਲੀ। ਦੇਵੇ ਵੇ ਧੀਆਂ ਸਭ ਨੂੰ, ਦੇਵੇ ਵੇ ਧੀਆਂ ਸਭ ਨੂੰ, ਦੇਵੇ ਵੇ ਧੀਆਂ ਸਭ ਨੂੰ, ਦੇਵੇ। ਤੇ ਗੱਲ ਸੁਣ ਛੱਲਿਆ, ਓ ਕਾਵਾਂ ਵੇ ਮਾਵਾਂ ਠੰਡੀਆਂ ਛਾਵਾਂ। ਨਿਆਸਰਿਆਂ ਦਾ ਆਸਰਾ, ਨਿਆਸਰਿਆਂ ਦਾ ਸ਼ਿਵਾ, ਨਿਆਸਰਿਆਂ ਦਾ ਆਸਰਾ,
ਨਿਆਸਰਿਆਂ ਦਾ ਆਸਰਾ,
ਨਿਆਸਰਿਆਂ ਦਾ ਆਸਰਾ, ਨਿਆਸਰਿਆਂ ਦਾ ਆਸਰਾ,
ਨਿਆਸਰਿਆਂ ਦਾ ਆਸਰਾ, ਨਿਆਸਰਿਆਂ ਦਾ ਆਸਰਾ।
ਪ੍ਰਭ ਆਸਰਾ, ਪ੍ਰਭ ਆਸਰਾ, ਪ੍ਰਭ ਆਸਰਾ, ਪ੍ਰਭ ਆਸਰਾ। ਪਦਾਰਥਾਂ ਦੀ ਦੌੜ 'ਚ ਅਖੀਰ ਨਹੀਂ ਹੈ ਬਾਬਾ, ਇਹ ਤੂੰ ਅੱਗੇ ਹੈ, ਇਹ ਤੂੰ ਅੱਗੇ ਆ। ਜਿਹੜੀ ਇੱਥੇ ਡਿੱਗੀ ਪਈ ਆ ਨਾ, ਇਹਨੂੰ ਚੱਕ ਬਾਬਾ। ਕਰ ਆਪਣੇ ਆਪ ਨਾਲ ਫੈਸਲਾ ਵੀ ਕਿ ਭਵਸਾਗਰ ਤਰਨਾ ਹੈ। ਕਿਹੜੇ ਭਵਸਾਗਰ ਬਾਬਾ? ਇੱਥੇ ਡਿੱਗੀ ਪਈ ਹੈ, ਲਾਹਿਆ ਇੱਥੋਂ ਤੱਕ ਭਵਸਾਗਰ ਹੀ ਹੈ।
ਤੇਰਾ ਕੌਣ ਵਿਚਾਰਾ, ਓ ਦੁੱਲਾ ਭੱਟੀ ਵਾਲਾ, ਦੁੱਲੇ ਨੇ।
ਜਿੰਨੇ ਵੀ ਸਾਰੇ ਮੈਂਬਰ ਹੈ।
ਮਾਰ ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਅਲਾਏ। ਕਾਰਨ ਕਰਨ ਕਰੀਮ ਕਿਰਪਾ ਧਾਰ ਰਹੀਮ। ਕੋਈ ਨਹਾਵੈ ਤੀਰਥ, ਕੋਈ ਹਜ ਜਾਏ, ਕੋਈ ਕਰੇ ਪੂਜਾ, ਕੋਈ ਸਿਰ ਨਿਵਾਏ, ਕੋਈ ਪੜ੍ਹੈ ਵੇਦ, ਕੋਈ ਕਤੇਬ, ਕੋਈ ਓਢੈ ਨੀਲ, ਕੋਈ ਸੁਪੇਦ, ਕੋਈ ਕਹੇ ਤੁਰਕ, ਕੋਈ ਕਹੇ ਹਿੰਦੂ, ਕੋਈ ਬਾਸੈ ਭਿਸਤ, ਕੋਈ ਸੁਰਤ ਹਿੰਦੂ। ਗੁਰੂ ਨਾਨਕ ਦੇਵ ਜੀ ਕੀ ਕਹਿ ਰਹੇ ਹੈ? ਕਹੋ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ। ਤੇ ਇਸ ਕਰਕੇ ਇਹ ਗੱਲ ਦੇ ਵਿੱਚੋਂ ਮੈਸੇਜ ਜਿਹੜਾ ਰਿਪੀਟ ਹੋ ਰਿਹਾ ਸੀ ਬਾਰ-ਬਾਰ, ਵੀ ਇਹ ਗੱਲ ਜਿਹੜੀ ਹੈ ਇਨਸਾਨਾਂ ਦੀ ਗੱਲ ਕਰ ਰਹੇ ਸੀ, ਮੁਹੱਬਤ ਦੀ ਗੱਲ ਕਰਦੇ ਸੀ। ਮੁਹੱਬਤ ਜਿਹੜੀ ਹੈ ਨਾ, ਜਦੋਂ ਪ੍ਰੇਮ ਚੋਂ ਮੁਹੱਬਤ ਉਪਜਦੀ ਹੈ ਤੇ ਅੰਦਰੋਂ ਆਵਾਜ਼ਾਂ ਦਿੰਦੀ ਹੈ ਫਿਰ ਕਿ ਮੁਹੱਬਤ ਕਹਿੰਦੀ ਹੈ, ਆਪਣੇ ਤੋਂ ਅੱਗੇ ਤੱਕ, ਮੋਹ ਦੀ ਦੀਵਾਰ ਨੂੰ ਟੱਪ। ਕਹਿੰਦੇ ਮੁਹੱਬਤ ਦੀ ਜਦੋਂ ਇਹ ਚੀਜ਼ ਅੰਦਰ ਪੈਦਾ ਹੋ ਜਾਂਦੀ ਹੈ ਤੇ ਫਿਰ ਉਹ ਕਹਿੰਦੀ, ਜੋ ਕੁਛ ਹੈ ਕੁਰਬਾਨ ਕਰ ਦੇ ਤੂੰ, ਤੈਨੂੰ ਭਗਵਾਨ ਕਰ ਦੂੰ ਮੈਂ। ਜੋ ਕੁਛ ਹੈ ਉਹ ਕੁਰਬਾਨ ਕਰ ਦੇ, ਜਦ ਤੂੰ ਕੁਰਬਾਨ ਕਰੇਂਗਾ ਤੂੰ ਤੇ ਭਗਵਾਨ ਹੋ ਜਾਏਗਾ ਤੂੰ। ਮੁਹੱਬਤ ਇਤਨੀ ਸ਼ਕਤੀ ਰੱਖਦੀ ਹੈ ਮੁਹੱਬਤ। ਸੋ ਮੁਹੱਬਤ ਦੀਆਂ ਗੱਲਾਂ ਗਰੇਵਾਲ ਸਾਹਿਬ ਨੇ ਬੜੇ ਵਿਸ਼ਾਲ ਹਿਰਦੇ ਨਾਲ ਸਾਰਿਆਂ ਨੂੰ ਇਹ ਦਿੱਤੀਆਂ ਕਿ ਜੇਕਰ ਐਦਾਂ ਦੀਆਂ ਸ਼ਾਮਾਂ ਆਪਾਂ ਸਾਰੇ ਰਲ ਮਿਲ ਕੇ ਕੋਸ਼ਿਸ਼ ਕਰਦੇ ਰਹੀਏ ਤੇ ਫਿਰ ਜੀਵਨ ਨੂੰ ਵੀ ਤੇ ਸਮਾਜ ਨੂੰ ਵੀ ਸੁਖੀ ਤੇ ਖੁਸ਼ਹਾਲ ਬਣਾਉਣ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਉਂਦੇ ਰਵਾਂਗੇ। ਸਾਡੇ ਸਤਿਕਾਰਯੋਗ ਡਾਕਟਰ ਬਹੁਤ ਹੈ, ਪਰ ਮੈਨੂੰ ਲੱਗਦਾ ਜਿਹੜਾ ਇਹਨਾਂ ਨੇ ਕੰਮ ਅੱਜ ਗਰੇਵਾਲ ਸਾਹਿਬ ਨੇ ਕੀਤਾ, ਇਹ ਖੁਸ਼ੀਆਂ ਜਿਹੜੀਆਂ, ਜਿਹੜੇ ਚਿਹਰੇ ਸੀ ਨਾ, ਇਹ ਸੰਗਤ ਦੀ ਕਿਆ ਕਮਾਲ ਦੀ ਗੱਲ ਹੈ ਕਿ ਚਿਹਰਿਆਂ ਦੇ ਰੰਗ ਬਦਲ ਦਿੱਤੇ, ਵਿਚਾਰ ਬਦਲ ਦਿੱਤੇ, ਸੋਚ ਬਦਲ ਜਾਂਦੀ, ਸ਼ਖਸੀਅਤ ਬਦਲ ਜਾਂਦੀ ਹੈ ਤੇ ਫਿਰ ਕੰਮ ਬਦਲ ਜਾਂਦੇ ਹੈ। ਤੇ ਫਿਰ ਉਹ ਅੱਲਾ ਦੀ ਬਾਣੀ ਕਹਿੰਦੀ ਹੈ, ਕਹਿੰਦੇ, ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਏ ਲੇਖ ਪਏ। ਤਕਦੀਰਾਂ ਬਦਲ ਜਾਂਦੀਆਂ ਨੇ, ਲੇਖ ਬਦਲ ਜਾਂਦੇ ਆ। ਮੈਂ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਗਰੇਵਾਲ ਸਾਹਿਬ ਜੀ ਤੁਹਾਨੂੰ ਬਹੁਤ ਬਹੁਤ, ਉਸ ਨੂੰ ਜਿਹੜੇ ਪਸੰਦ ਆ ਜਾਂਦੇ ਆ ਨਾ, ਉਹ ਫਿਰ ਉਹਨਾਂ ਦੀ ਸੇਵਾ ਇਦਾਂ ਲੈ ਲੈਂਦਾ ਏ ਵੀ ਜਿੱਦਾਂ ਬੰਦਾ ਆਪਣੇ ਪਰਿਵਾਰ ਦੇ ਲਈ ਵੀ ਕਈ ਵਾਰ ਉਹ ਉਸ ਦੀ, ਮੈਂ ਤੁਹਾਨੂੰ ਦੇਖ ਰਿਹਾ ਸੀ ਤੁਹਾਡਾ ਜਜ਼ਬਾ, ਤੁਸੀਂ ਕਹਿੰਦੇ ਬਸ ਮੈਨੂੰ ਫਿਰ ਹੁਣ ਮੈਂ, ਜਦੋਂ ਤੁਸੀਂ ਕੁਝ ਦਿਨ ਪਹਿਲਾਂ ਆਏ ਸੀ ਨਾ, ਉਸ ਦਿਨ ਵੀ ਤੁਹਾਡੀਆਂ ਗੱਲਾਂ ਉਹ ਬਾਰ-ਬਾਰ ਜਿਹੜੀਆਂ ਅੰਦਰ ਚੱਲਦੀਆਂ ਸੀ। ਤੁਹਾਡੀ ਭਾਵਨਾ ਕਿੱਦਾਂ, ਵੀਰ ਜੀ ਹੋਣਾਂ ਦੀ ਭਾਵਨਾ, ਜਿੱਥੇ ਵੀ ਮਿਲਦੇ ਆ, ਬੜੇ ਸਾਡੇ ਸਤਿਕਾਰਯੋਗ ਕਲਾਕਾਰ ਵੀਰ ਆਏ ਹੋਏ ਹੈ ਤੇ ਸਾਰਿਆਂ ਨੇ ਮਤਲਬ ਆਪਣੀਆਂ, ਮਤਲਬ ਕਿੱਦਾਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡੀਆਂ ਵਾਈਬ੍ਰੇਸ਼ਨ, ਤੁਹਾਡਾ ਇੱਥੇ ਆਉਣਾ ਇੰਨਾ ਸਾਡੇ ਸਾਰਿਆਂ ਲਈ ਮਾਣ ਦੀ ਗੱਲ ਹੈ ਵੀ ਸਾਨੂੰ ਵੀ ਪਿਆਰ ਕਰਨ ਵਾਲੇ ਹੈਗੇ ਆ। ਤੇ ਆਹ ਜਦੋਂ ਗੱਲ ਆ ਜਾਂਦੀ ਨਾ ਵੀ ਪਿਆਰ ਕਰਨ ਵਾਲੇ ਸਾਨੂੰ ਵੀ ਹੈਗੇ ਆ, ਤੇ ਸਾਡੇ ਰੋਗ ਦੂਰ ਹੋ ਜਾਂਦੇ ਆ, ਸਾਡੀਆਂ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ। ਸਭ ਤੋਂ ਵੱਡੇ ਗਿਲੇ ਸ਼ਿਕਵੇ ਕੀ ਹੈ ਅੱਜ ਕਿ ਮੈਨੂੰ ਤਾਂ ਕੋਈ ਪਿਆਰ ਹੀ ਨਹੀਂ ਕਰਦਾ। ਤੇ ਇਹ ਪਿਆਰ ਦੀ ਐਸੀ ਵੱਡੀ ਸ਼ਕਤੀ ਜਿਹੜੀ ਹੈਗੀ ਹੈ, ਤੁਸੀਂ ਅੱਜ ਮਤਲਬ ਇਹ ਗੱਲ ਬਾਰ-ਬਾਰ ਹੁਣ ਇਹਨਾਂ ਗੱਲਾਂ ਦੇ ਨਾਲ ਸਮਝਾਉਂਦੇ ਰਹਿਣਾ ਅਸੀਂ, ਆਪਣੇ ਮਨ ਨੂੰ ਲੜਦੇ ਰਹਿਣਾ ਅਸੀਂ ਆਪਣੇ ਮਨ ਦੇ ਨਾਲ। ਤੇ ਫਿਰ ਮਤਲਬ ਕਦੀ ਵੀ ਕੁਝ ਵੀ ਹੋਵੇ ਤੇ ਅਸੀਂ ਕਦੇ ਭਾਵੇਂ ਜ਼ਮਾਨਾ ਜਿੰਨਾ ਮਰਜ਼ੀ ਰੁਕਾਵਟਾਂ ਪਾਵੇ, ਸਾਨੂੰ ਅਜਮਾਵੇ, ਇਹ ਵੀ ਇਹਨਾਂ ਦੀਆਂ ਗੱਲਾਂ 'ਚ ਝਲਕਦਾ ਸੀ ਵੀ ਖਸਮਾਂ ਨੂੰ ਖਾਵੇ। ਇਹ ਕਹਿੰਦੇ ਰਹੇ ਆ ਨਾ ਵੀ ਫਿਰ ਜ਼ਮਾਨਾ ਅਜਮਾਊਗਾ ਵੀ, ਕਸਵੱਟੀ ਤੇ ਲਾਊਗਾ ਵੀ, ਇਨਸਾਨੀਅਤ ਨੂੰ ਵਿਸਾਰਨਾ ਨਹੀਂ, ਸਿਰਜਣਹਾਰ ਨੂੰ ਵਿਸਾਰਨਾ ਨਹੀਂ, ਮਨ ਤੋਂ ਹਾਰਨਾ ਨਹੀਂ, ਝੱਖੜ ਝੁੱਲੂਗੇ ਉਦੋਂ ਵੇਖਾਂਗੇ ਫਿਰ। ਇਸ ਕਰਕੇ ਮਤਲਬ ਆਪਾਂ ਨੇ, ਮੈਂ ਬਹੁਤ ਦਿਲੋਂ ਧੰਨਵਾਦ ਆ। ਮੈਂ ਕਿਹਦਾ ਕਿਹਦਾ ਨਾਮ ਲਵਾਂ, ਕਿਹਦਾ ਕਿਹਦਾ ਛੱਡਾਂ। ਬਾਜਵਾ ਸਾਹਿਬ ਨੇ ਸ਼ੁਰੂ ਤੋਂ ਹੀ ਇਹ ਚੀਜ਼ ਮਤਲਬ ਜਦੋਂ ਵੀ ਆਉਣਾ ਵੀ ਖੁਸ਼ੀਆਂ। ਇਹ ਬਾਜਵਾ ਸਾਹਿਬ ਜੀ ਸਾਡੇ ਇਹਨਾਂ ਦਾ ਬੜਾ ਮਤਲਬ ਸ਼ੁਰੂ ਤੋਂ ਸਾਰਾ ਪਰਿਵਾਰ, ਤੇ ਮੈਂ ਕਿਹਦਾ ਕਿਹਦਾ ਨਾਮ ਲਵਾਂ, ਸਾਰੀ ਸਾਡੀ ਸਮੁੱਚੀ ਟੀਮ, ਸਾਹਮਣੇ ਸਾਡੇ ਮੈਂਬਰ ਸਾਹਿਬਾਨ ਸਾਰੇ ਖੜੇ ਆ, ਤੇ ਮੈਂ ਮੀਡੀਆ ਵਾਲੇ ਵੀਰਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਗੱਲ ਘਰ ਘਰ ਤੱਕ ਪਹੁੰਚਾ ਕੇ ਲੋਕਾਂ ਦੇ ਵਿੱਚ ਕਿੰਨੀ ਪ੍ਰੇਰਨਾ ਤੇ ਉਤਸ਼ਾਹ ਭਰਨਾ ਹੈਗਾ। ਤੇ ਜਿਹੜੇ ਬੋਲ ਹੈ ਗਰੇਵਾਲ ਸਾਹਿਬ ਦੇ ਤੇ ਸਾਡੇ ਬਹੁਤ ਸਾਰੇ ਸਤਿਕਾਰਯੋਗ ਸ਼ਖਸੀਅਤਾਂ ਦੇ, ਮੈਨੂੰ ਲੱਗਦਾ ਸਾਡੇ ਸਮਾਜ ਨੂੰ ਸੋਚਣ ਤੋਂ ਮਜਬੂਰ ਕਰਨਗੇ। ਮੈਂ ਫਿਰ ਰਿਪੀਟ ਕਰਦਾ ਵੀ ਇਸ ਤਰੀਕੇ ਨਾਲ ਜੇ ਆਪਾਂ ਸਾਰੇ ਰਲ ਮਿਲ ਕੇ ਇੱਕ ਇੱਕ ਸ਼ਾਮ ਐਦਾਂ ਕਿਤੇ ਸਮਾਜ ਦੇ ਨਾਮ ਲਾਈਏ, ਤਾਂ ਫਿਰ ਉਹਨੂੰ ਸੁਖੀ ਤੇ ਖੁਸ਼ਹਾਲ ਬਣਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਤੇ ਸੁਰਖਰੂ ਹੋ ਕੇ ਸਮਾਜ ਤੇ ਜਾਵਾਂਗੇ। ਦੁਨੀਆ 'ਚ PR ਕਿਸੇ ਦੀ ਵੀ ਨਹੀਂ ਹੁੰਦੀ, ਸਭ ਦੁਨੀਆ ਆਵਣ ਜਾਣੀਆਂ, ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਾਹ ਬੈਸਣ ਪਾਈਐ। ਮੈਂ ਆਪਣੀ ਸਮੁੱਚੀ ਟੀਮ ਵੱਲੋਂ ਬਹੁਤ ਬਹੁਤ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਜਿੱਥੇ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ ਤੇ ਆਸ ਰੱਖਦਾ ਵੀ ਆਉਣ ਵਾਲੇ ਦਿਨਾਂ 'ਚ ਸਾਨੂੰ ਇਸੇ ਤਰੀਕੇ ਨਾਲ ਸਾਡੇ ਚਿਹਰਿਆਂ ਦੇ ਰੰਗ ਬਦਲਦੇ ਰਹਿਣਗੇ ਤੇ ਖੁਸ਼ੀਆਂ ਦੀਆਂ ਲਹਿਰਾਂ ਜਗਾਉਂਦੇ ਰਹਿਣਗੇ। ਵੀਰ ਜੀ ਹੋਣਾਂ ਦੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।